ਟੈਂਕੀ ਦੀ ਫੋਟੋ ਪੁਰਾਣੀ ਵੀ ਦੇਖ ਰਹੇ ਹੋਵੋਗੇ ਤੁਸੀਂ। ਆਹ ਦੇਖੋ ਇਹਦੇ ਉੱਪਰ ਰੰਗ ਮਾਰਤਾ ਬਾਈ ਇਹ ਕੀ ਅ, ਰੰਗ ਮਾਰ ਕੇ ਫੇਰ ਖੜਾ ਕੇ ਗਿਆ ਕੋਈ?
ਹਾਂਜੀ ਹਾਂਜੀ ਵੀਰ ਜੀ ਇਹਦੇ ਉੱਤੇ ਸਾਡਾ ਕਲੱਬ ਦਾ ਨਾਮ ਨਾਮ ਲਿਖਿਆ ਸ੍ਰੀ ਗੁਰੂ ਨਾਨਕ ਦੇਵ ਯੂਥ ਕਲੱਬ ਪਿੰਡ ਤੋਂਗਾ ਜੀ।
ਹਾਂ। ਅ, ਜੇ ਆਪਾਂ ਉਹ ਗੱਲ ਕਰੀਏ ਵੀ ਇਹ ਅਗਲਾ ਤਾਂ ਲੈ ਗਿਆ ਸੀ, ਉਹਨੂੰ ਤਾਂ ਐ ਸੀ ਵੀ ਇਹ ਟੈਂਕੀ ਹੁਣ ਆਪਣੀ ਹੋ ਗਈ ਜੇ ਆਪਾਂ ਗੱਲ ਕਰੀਏ ਤਾਂ ਹੀ ਰੰਗ ਮਾਰਿਆ ਅਗਲੇ ਨੇ ਪਰ ਦਬਾਅ ਬਣ ਗਿਆ ਸੋਸ਼ਲ ਮੀਡੀਆ ਦੇ ਉੱਪਰ ਦਬਾਅ ਬਣ ਗਿਆ ਵੀਡੀਓ ਵਾਇਰਲ ਹੋ ਗਈਆਂ, ਰੱਖ ਤਾਂ ਇਹ ਕੋਈ ਸਕਦਾ ਨਹੀਂ।
ਹਾਂਜੀ ਹਾਂ ਹਾਂਜੀ ਹਾਂ ਤਾਂ ਹੀ ਮਾਰਿਆ ਵੀਰ ਜੀ ਹਾਂ ਦਬਾਅ ਬਣ ਗਿਆ ਜੀ ਪਿੰਡਾਂ ਪੁੰਡਾਂ ਗੇੜਾ ਦੇ ਕੇ ਜਦੋਂ ਨਹੀਂ ਲੱਭਿਆ ਸੀ ਉਹਨੂੰ ਬਾਈਆਂ ਨੂੰ ਰਿਕੁਐਸਟ ਕਰੀ ਵੀ ਸਾਨੂੰ ਕੈਮਰੇ ਚੈੱਕ ਕਰਾਓ ਜੀ ਕੰਪਨੀ ਦੇ।
ਹੂੰ
ਅਸੀਂ ਕੈਮਰੇ ਥਰੂ ਚੈੱਕ ਕਰਵਾ ਕੇ ਉਸ ਤੋਂ ਬਾਅਦ ਅੱਗੇ ਕੈਮਰੇ ਚੈੱਕ ਕਰੇ ਥਾਣੇ ਤੱਕ ਜੀ।
ਹੂੰ
ਕੈਮਰੇ ਇੱਦਾਂ ਹੀ ਆ ਰਹੀ ਹੈ ਰਾਜਪੁਰੇ ਰੋਡ ਤੇ ਇੰਟਰ ਟਰੈਕਟਰ ਮਾਗਰ।
ਕਿਹੜੀਆਂ ਆਪਾਂ ਨੇ ਵੀਡੀਓ ਲਾਈਆਂ ਸੀ ਹਾਂ
ਹਾਂ ਜਿਹੜੇ ਵੀਡੀਓ ਬਾਹਰ ਕਰੇ ਮਰੇ ਉਹ ਸਾਰੇ ਕੈਮਰੇ ਕੱਢੇ ਜੀ। ਉਹ ਕੈਮਰਾ ਕਰਕੇ ਵੀ ਚਲੋ ਸਾਡਾ ਮਤਲਬ ਕਿ ਬਹੁਤ ਕੰਮ ਲਵੇ ਲੱਗਿਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ। ਬਾਈ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਦੇਖਿਆ ਕਿ ਜਿਹੜੀ ਟੈਂਕੀ ਖੜੀ ਆ ਪਿੱਛੇ, ਇਹਦਾ ਮੁੱਦਾ ਬਹੁਤ ਗਰਮਾਇਆ, ਵੀਡੀਓ ਬਹੁਤ ਵਾਇਰਲ ਹੋਈਆਂ, ਕਿਉਂਕਿ ਇਹ ਤੁੰਗਾ ਪਿੰਡ ਦੀ ਟੈਂਕੀ ਸੀ, ਸ਼ੰਭੂ ਬਾਰਡਰ ਤੇ ਦਿੱਤੀ ਹੋਈ ਸੀ ਸੇਵਾ ਵਾਸਤੇ, ਉੱਥੋਂ ਕਿਸੇ ਨੇ ਚੋਰੀ ਕਰ ਲਈ। ਪਹਿਲੀ ਟੈਂਕੀ ਨਹੀਂ ਸੀ, ਬਹੁਤ ਟਰਾਲੀਆਂ ਵੀ ਚੋਰੀ ਹੋਈਆਂ, ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ। ਪਰ ਫਿਰ ਵੀ ਜਿਹੜੇ ਬਾਈ ਨੇ, ਜਿਹੜੇ ਇਹ ਵੀਰ ਨੇ, ਕਾਇਮ ਰਹੇ, ਕਿਉਂਕਿ ਵੀਡੀਓ ਆਪਾਂ ਨੇ ਪਾਈਆਂ ਸੀ, ਬਿੱਲੇ ਨੇ ਪਾਈ ਸੀ, ਇਧਰੋਂ ਮੈਂ ਪਾਈ ਸੀ, ਹੋਰ ਵੀ ਕਿਹੜੇ ਇਹਨਾਂ ਦੇ ਲਿੰਕ 'ਚ ਹੈਗੇ ਸੀ, ਇਹਨੇ ਵੀਡੀਓ ਪਾਈਆਂ। ਬਾਕੀ ਇਹਨਾਂ ਦੀ ਮਿਹਨਤ ਸੀ ਮੁੰਡਿਆਂ ਦੀ ਕਿ ਲੱਭ ਲਏ। ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ, ਕੌਣ ਕਰੂਗਾ ਬਾਈ ਗੱਲਬਾਤ? ਅ, ਠੀਕ ਹੋ ਵੀਰੇ?
ਹਾਂਜੀ ਵਧੀਆ ਵੀਰੇ।
ਪਹਿਲਾਂ ਤਾਂ ਬਾਈ ਤੁਹਾਨੂੰ ਵਧਾਈਆਂ ਹੀ ਹੋਣ ਕਿ ਮਿਲ ਗਈ ਨਹੀਂ ਕਿ ਅ, ਤੁਹਾਨੂੰ ਪਤਾ ਗੰਗਾ ਗਏ ਫੁੱਲ ਮੁੜਦੇ ਨਹੀਂ ਹੈਗੇ।
ਹਾਂਜੀ ਹਾਂਜੀ ਵੀਰ ਜੀ ਪਤਾ ਜੀ
ਅੱਛਾ ਕ- ਕਿਵੇਂ ਮਿਲੀ ਦੱਸੋ, ਕੌਣ ਚੋਰੀ ਕਰਕੇ ਲੈ ਗਿਆ ਸੀ, ਥੋੜਾ ਜਿਹਾ ਦੱਸੋ, ਜਾਣਕਾਰੀ ਦਿਓ ਵੀਰੇ।
ਚੋਰੀ ਦਾ ਤਾਂ ਵੀਰੇ ਦੇਖੋ ਸਾਡੇ ਐ ਸੀ ਕਿਸੇ ਦਾ ਨਾਂ ਨਹੀਂ ਰੱਖ ਸਕਦੇ ਵੀ ਫਲਾਨੇ ਬੰਦੇ ਤੋਂ ਚੋਰੀ
ਹਾਂ
ਮੋਰਚਾ ਲੱਗ
ਲੈ ਗਿਆ ਅਗਲਾ। ਮੋਰਚਾ ਲੱਗਿਆ ਸੀ, ਚਲੋ ਹਫੜਾ ਦਫੜੀ ਮੱਚ ਗਈ।
ਹਾਂ। ਹਾਂ।
ਉੱਥੇ ਸ- ਉਹਦੇ ਵਿੱਚ ਸਾਡੀ ਟੈਂਕੀ ਆ ਗਈ, ਚੋਰੀ ਹੋ ਗਈ।
ਹੂੰ।
ਸਾਨੂੰ ਪਰ ਟੈਂਕੀ ਮਿਲ ਗਈ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਗੁਰਮੁਖ ਸੰਧੂ ਤੁਹਾਡਾ ਜੀ ਤੇ ਆਪਣਾ ਉਹ ਬਿੱਲੇ ਕਰਕੇ
ਬਿਲਕੁਲ ਬਿਲਕੁਲ ਬਾਈ। ਬਿੱਲੇ ਕਰਕੇ ਬਿਲਕੁਲ
ਬਾਈ ਬਿੱਲਾ ਕਮਾਨ
ਬਿੱਲਾ ਘਮਾਣਾ ਉਹਨਾਂ ਦੇ ਪੇਜ ਤੇ ਸਾਡੀ ਵੀਡੀਓ ਪੈ ਗਈ ਟੈਂਕੀ ਦੀ।
ਬਿਲਕੁਲ ਬਿਲਕੁਲ ਹੂੰ ਹੂੰ।
ਉਹਦੇ ਵਿੱਚ ਬਹੁਤ ਜ਼ਿਆਦਾ ਅੱਗ ਵਾਂਗੂ ਫੈਲੀ ਵੀਡੀਓ,
ਬਹੁਤ ਦੁਨੀਆ ਤੱਕ ਪਹੁੰਚੀ ਵੀਡੀਓ।
ਹਾਂਜੀ ਹਾਂ ਬਹੁਤ
ਬਹੁਤ ਦੁਨੀਆ ਤੱਕ ਪਹੁੰਚੀ ਉਹ ਸਾਰੇ ਪ੍ਰਸ਼ਾਸਨ ਦੇ ਉੱਥੇ ਧਿਆਨ ਚ ਆ ਗਈ ਗੱਲ ਵੀ ਇਹ ਟੈਂਕੀ ਦੀ ਆਪਾਂ ਨੂੰ ਭਾਲ ਕਰਨੀ ਪਊ।
ਹੂੰ। ਹੂੰ ਹੂੰ।
ਤੇ ਉੱਥੇ ਜੋ ਆਪਣੇ ਗੁਰਲਾਲ ਹੋ ਗਏ ਜੀ ਐਮਐਲਏ, ਉਹਨਾਂ ਦੇ ਪੀਏ ਨੇ, ਉਹਨਾਂ ਨੇ ਸਾਡਾ ਗੁਰਪਾਲ ਜੀ, ਗੁਰ ਹਾਂਜੀ ਸਾਥ
ਹੂੰ। ਉਹਨਾਂ ਨੇ ਸਾਥ ਦਿੱਤਾ ਤੁਹਾਨੂੰ ਬਾਈ?
ਬਹੁਤ ਸਾਥ ਵੀਰੇ ਤੈਨੂੰ ਸਾਨੂੰ ਫੁੱਲ ਸਾਥ ਦਿੱਤਾ ਵੀਰੇ ਉਹਨਾਂ ਨੇ।
ਦਿੱਤਾ ਸਾਡਾ।
ਅੱਛਾ।
ਤੇ ਸਰਪੰਚ ਦੀ ਲਵੇ ਬਾਈ ਜੀ ਉੱਥੇ ਆਪਣੇ ਤੇ ਇੱਕ ਆਪਣੇ ਵੀਰ ਜੀ ਕਿਹਦੇ ਚੇਅਰਮੈਨ
ਹਾਂ।
11 ਮੈਂਬਰੀ ਕਮੇਟੀ ਕਮੇਟੀ ਵੀ ਬਣਾਈ ਉਹਨਾਂ ਨੇ।
ਅੱਛਾ।
11 ਮੈਂਬਰੀ ਕਮੇਟੀ ਬਣਾ ਕੇ ਜੀ ਉਹਨਾਂ ਨੇ ਅੱਡੋ ਅੱਡ ਪਿੰਡਾਂ ਸਾਡੇ ਨਾਲ ਵੀ ਗਏ ਦੋ ਦਿਨ ਉਹ।
ਹੂੰ। ਐਮਐਲਏ ਦੇ ਬੰਦੇ ਆ
ਐਮਐਲਏ
ਐਮਐਲਏ ਬੰਦੇ
ਹਾਂਜੀ ਹਾਂ
ਦੇ ਬੰਦੇ
ਹਾਂ
ਵੀਰੇ ਨਾਲ ਸਾਡੇ 11 ਸਰਪੰਚ ਸਾਡੇ ਨਾਲ ਰਹੇ ਨੇ ਜੀ
ਖਾਸ ਉਹਦਾ ਜਿਹੜਾ ਪੀਏ ਹੈ ਗੁਰਤਾਜ, ਉਹ ਨਾਲ ਰਿਹਾ ਸਾਡੇ।
ਹਾਂ ਹੂੰ।
ਉਹਨਾਂ ਨੇ ਸਾਨੂੰ ਅੱਡ- ਪਿੰਡਾਂ 'ਚ ਲੈ ਕੇ ਗਏ, ਪਿੰਡਾਂ 'ਚ ਅਸੀਂ ਦੇਖੀਆਂ। ਉਦੋਂ ਬਾਅਦ ਸਾਨੂੰ ਇਹ ਟੈਂਕੀ ਮਿਲੀ ਆਪਣੀ ਮਾਰਕੀਟ ਕਮੇਟੀ ਦਾ ਜਿਹੜਾ ਆਪਾਂ ਉਹ ਸੁੱਟਦੇ ਆ ਕੂੜਾ
ਡੰਪ ਜੀ
ਹੂੰ ਹੂੰ
ਡੰਪ ਹੈ ਉੱਥੇ
ਕੂੜਾ ਡੰਪ ਜੀ
ਹੂੰ ਹੂੰ
ਕਾਗਜ਼ ਸੁੱਟਦੇ ਨੇ ਜਿੱਥੇ ਉੱਥੇ ਸਾਨੂੰ ਉਹਦਾ ਫੋਨ ਆਇਆ, ਉਹਨਾਂ ਨੂੰ ਫੋਨ ਆਇਆ ਐਸ ਉਹਦਾ ਏਐਸਆਈ ਦਾ ਥਾਣੇ ਚੋਂ ਗੁਰਤਾਜ ਨੂੰ ਜਿਹੜਾ ਉਹਦਾ ਪੀਏ ਸੀ ਉਹਦਾ ਸਾਨੂੰ ਫੋਨ ਆਇਆ।
ਥਾਣੇ ਹਾਂ ਹਾਂ। ਹਾਂ।
ਅਸੀਂ ਲੱਭਦੇ ਫਿਰਦੇ ਤੇ ਉਦੋਂ ਉਹ ਵੀ ਭਾਲ ਚ ਤੇ ਗਏ। ਉਹਨਾਂ ਨੂੰ ਫੋਨ ਆਇਆ, ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਗਏ ਉੱਥੋਂ, ਸਾਨੂੰ ਫਿਰ ਉਹਨਾਂ ਨੇ ਟੈਂਪ- ਟੈਂਕੀ ਪਵਾਈ ਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ।
ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਧੰਨਵਾਦ।
ਜਿਹੜੇ ਬਾਈ ਹੋਰ ਤੇ ਸਾਰੇ ਉਹਨਾਂ ਨੇ ਬਹੁਤ ਸਾਥ ਦਿੱਤਾ ਸਾਡਾ ਕਮੇਟੀ ਬਣਾਈ ਤੀ ਉਹਨਾਂ ਨੇ।
ਜੀ ਤੁਹਾਡੀ ਵੀਡੀਓ ਵੀ ਵੀਰੇ ਪੇਜ ਤੇ ਤੁਹਾਡਾ ਵੀ ਬਹੁਤ ਧੰਨਵਾਦ ਜੀ ਤੁਹਾਡੇ ਥਰੂ ਸਾਡੀ ਟੈਂਕੀ ਮਿਲ ਗਈ ਹਾਂਜੀ ਹਾਂਜੀ ਹਾਂ ਧੰਨਵਾਦ ਜੀ
ਧੰਨਵਾਦ ਬਾਈ ਸ਼ੁਕਰੀਆ। ਨਹੀਂ ਬਾਈ ਇਹ ਫਰਜ਼ ਬਣਦਾ ਹੁੰਦਾ ਜੇ ਕਿਸੇ ਆਪਣੇ ਕਿਸਾਨ ਵੀਰ ਦੀ ਕੋਈ ਇਹੀ ਜਿਹੀ ਚੀਜ਼ ਅਸੀਂ ਹੋਰ ਵੀ ਕਹਿਣਾ ਜੇ ਕਿਸੇ ਦੀ ਕੋਈ ਹੋਰ ਚੀਜ਼ ਚੋਰੀ ਹੋਈ ਆ ਤਾਂ ਤੁਸੀਂ ਕਮੈਂਟਾਂ 'ਚ ਜਾਂ ਇਨਬਾਕਸ ਕਰ ਦਿਓ ਜਾਂ ਨੰਬਰ ਹੈਗਾ ਆਪਣਾ। ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਲਿਓ ਵੀਡੀਓ ਪਾਵਾਂਗੇ।
ਸਾਡਾ ਵੀਰ ਜੀ ਹੋਰ ਵੀ ਸਮਾਨ ਬਹੁਤ ਹੈਗਾ ਸਾਡਾ ਤੰਬੂ ਦੀ 40 30 ਬਾਈ 40 ਦਾ ਜੀ।
ਹਾਂ।
ਤੇ ਮਤਲਬ ਕਿ ਪੂਰਾ ਟੌਪ ਦਾ ਵਧੀਆ ਮਤਲਬ ਕਿ 35 40 ਹਜ਼ਾਰ ਰੁਪਏ ਲੱਗਿਆ ਸੀਗਾ ਜੀ। ਇੱਕ ਸਾਡਾ ਵੱਡਾ ਕੂਲਰ ਹੈ ਤੇ ਇੱਕ ਵਾਟਰ ਕੂਲਰ ਜੀ ਪਾਣੀ ਵਾਲਾ।
ਅੱਛਾ ਬਾਈ। ਉਹ ਵੀ ਲੈ ਗਏ?
ਉਹ ਵੀ ਲੈ ਗਏ ਤੇ ਪੰਜ ਮੰਜੇ ਤੇ ਨਵੇਂ ਦੀ 10 ਤੇ ਆਪਣੇ ਉਹ ਦੀ ਆਪਣੇ ਗੱਦੇ ਜੀ।
ਹੂੰ।
ਸਾਰਾ ਸਮਾਨ ਦੀ ਸਾਡਾ ਮਤਲਬ ਕਿ ਕੱਪੜਾ ਜਿਹੜਾ ਸਭ ਕੁਝ ਹੀ ਲੈ ਗਏ ਜੀ।
ਇੱਕ ਚੀਜ਼ ਵੀਰੇ ਹੋਰ ਅੱਛਾ ਬਾਈ ਇੱਕ ਚੀਜ਼ ਹੋਰ ਮੈਂ ਤੁਹਾਨੂੰ ਬਾਈ ਮਾੜਾ ਦੇਖੋਗੇ ਸਾਈਡ ਤੇ ਹੋਵੋਗੇ ਟੈਂਕੀ ਦੀ ਫੋਟੋ ਪੁਰਾਣੀ ਵੀ ਦੇਖ ਰਹੇ ਹੋਵੋਗੇ ਤੁਸੀਂ।
ਭਾਂਡੇ ਟੀਕਰ ਤੇ ਉਹ ਵੀ ਲੈ ਗਏ ਜੀ।
ਆਹ ਦੇਖੋ ਇਹਦੇ ਉੱਪਰ ਰੰਗ ਮਾਰਤਾ ਬਾਈ ਇਹ ਕੀ ਅ, ਰੰਗ ਮਾਰ ਕੇ ਫੇਰ ਖੜਾ ਕੇ ਗਿਆ ਕੋਈ?
ਹਾਂਜੀ ਹਾਂਜੀ ਵੀਰ ਜੀ ਇਹ ਤੇ ਸਾਡਾ ਕਲੱਬ ਦਾ ਨਾਮ ਨਾਮ ਲਿਖਿਆ ਸ੍ਰੀ ਗੁਰੂ ਨਾਨਕ ਦੇਵ ਯੂਥ ਕਲੱਬ ਪਿੰਡ ਤੋਂਗਾ ਜੀ।
ਹਾਂ। ਅ ਜੇ ਆਪਾਂ ਉਹ ਗੱਲ ਕਰੀਏ ਵੀ ਇਹ ਅਗਲਾ ਤਾਂ ਲੈ ਗਿਆ ਸੀ ਉਹਨੂੰ ਤਾਂ ਐ ਸੀ ਵੀ ਇਹ ਟੈਂਕੀ ਹੁਣ ਆਪਣੀ ਹੋ ਗਈ ਜੇ ਆਪਾਂ ਗੱਲ ਕਰੀਏ ਤਾਂ ਹੀ ਰੰਗ ਮਾਰਿਆ ਅਗਲੇ ਨੇ।
ਹਾਂਜੀ ਹਾਂ ਹਾਂਜੀ ਹਾਂ ਤਾਂ ਹੀ ਮਾਰਿਆ ਵੀਰ ਜੀ
ਪਰ ਦਬਾਅ ਬਣ ਗਿਆ ਸੋਸ਼ਲ ਮੀਡੀਆ ਦੇ ਉੱਪਰ ਦਬਾਅ ਬਣ ਗਿਆ ਵੀਡੀਓ ਵਾਇਰਲ ਹੋ ਗਈਆਂ ਰੱਖ ਤਾਂ ਇਹ ਕੋਈ ਸਕਦਾ ਨਹੀਂ ਸੀ ਤਾਂ ਕਰਕੇ ਉਹਨੂੰ ਖੜਾਉਣੀ ਪੈ ਗਈ ਬੰਦੇ ਨੂੰ।
ਹਾਂ ਦਬਾਅ ਬਣ ਗਿਆ ਜੀ
ਚਲੋ ਹੁਣ ਇਹ ਬਾਈ ਕਹਿੰਦਾ ਸਾਡੀ ਚੀਜ਼ ਮਿਲ ਗਈ ਇਹ
ਸਾਡੇ ਵੀਰੇ ਉੱਥੇ ਲਾਗਲੇ ਪਿੰਡ ਦੇ ਬਹੁਤ ਜੀ ਤੇ ਇੱਕ ਨਾ ਮਨਿੰਦਰ ਮਨਿੰਦਰ ਸਰਪੰਚ ਦੀ ਘਨੌਰੀ ਦੀ ਦੇ ਇੱਕ ਸੋਨੂ ਬਾਈ ਉਹਨੇ ਸਰਪੰਚ ਉਹਨੇ ਜੀ ਮਤਲਬ ਕਿ ਸੱਤ ਅੱਠ ਸਰਪੰਚ ਲਵੇ ਲਵੇ ਪਿੰਡਾਂ ਦੇ।
ਹਾਂ। ਹਾਂ।
ਉਹ ਸਾਡੇ ਨਾਲ ਰਹੇ ਨੇ ਦੋ ਦਿਨ ਜੀ। ਸਾਡਾ ਪੂਰਾ ਸਾਥ ਦਿੱਤਾ ਵੀਰ ਜੀ।
ਪੂਰਾ ਸਾਥ ਦਿੱਤਾ ਤੁਹਾਡਾ। ਚਲ ਯਾਰ ਫਿਰ ਵੀ ਉਹ ਬੰਦੇ ਨੇ ਵੀ ਠੀਕ ਕਰਿਆ ਤੁਹਾਡਾ ਸਮਾਨ ਮਿਲ ਗਿਆ।
ਹਾਂਜੀ ਹਾਂ ਵੀਰੇ ਜੀ ਉਹਨਾਂ ਦਾ ਧੰਨਵਾਦ ਬਹੁਤ ਧੰਨਵਾਦ ਕਰਦੇ ਜੀ। ਸਾਰੇ ਏਰੀਆ ਉਹਨਾਂ ਥਰੂ ਸਾਡੀ ਟੈਂਕੀ ਮਿਲ ਗਈ ਜੀ।
ਅੱਛਾ ਪੈਸਿਆਂ ਦਾ ਕਿੰਨੇ ਕੁ ਪੈਸਿਆਂ ਦੀ ਟੈਂਕੀ ਸੀ ਇਹ ਅਗਰ ਆਪਾਂ ਗੱਲ ਕਰੀਏ?
ਇਹ ਵੀਰੇ ਅਸੀਂ ਮਤਲਬ ਕਿ ਦੋ ਲੱਖ ਅੱਸੀ ਹਜ਼ਾਰ ਰੁਪਏ ਤਿਆਰ ਕਰਵਾਈ ਹੋਈ ਜੀ ਸਟੀਲ ਦੀ ਟੈਂਕੀ
ਇਹ ਕਿਸੇ ਦੀ ਤੁਹਾਡੀ ਪਿੰਡ ਦੇ ਤੌਰ ਤੇ ਆ ਜਾਂ ਉਰੇ ਆਪ ਕਿਸੇ ਦੀ ਪਰਸਨਲ ਟੈਂਕੀ ਹੈ?
ਨਾ ਨਾ ਵੀਰੇ ਸਾਡੇ ਪਿੰਡ ਵੱਲੋਂ ਕਲੱਬ ਵੱਲੋਂ ਪੈਸੇ ਇਕੱਠੇ ਕਰਕੇ ਤਿਆਰ ਕਰਵਾਈ ਹੈ।
ਇਹ ਉਰੇ ਆਪਦੇ ਤੁਹਾਡੇ ਪਿੰਡ ਵਾਸਤੇ ਵੀ ਕਿਤੇ ਜ਼ਰੂਰਤ ਉੱਥੇ ਤਾਂ ਤੁਸੀਂ ਬਸ ਸੇਵਾ ਵਾਸਤੇ ਲੈ ਗਏ ਸੀ
ਹਾਂ ਪਿੰਡ ਵਾਸਤੇ ਜੀ, ਹਾਂ ਜ਼ਰੂਰ ਪੈਂਦੀ ਹੈ ਜੀ ਲੰਗਰ ਸੇ ਅਜੇ ਤੇ ਵੀਰੇ ਪਾਣੀ ਕਰਕੇ ਸੇਵਾ ਵਾਸਤੇ ਲੈ ਗਏ ਵੀ ਚਲੋ ਠੰਡਾ ਪਾਣੀ ਹੈ ਨਾ ਜੀ।
ਹਾਂ।
ਵੀ ਚਲੋ ਤੇ ਜਨਤਾ ਪੀਂਦੀ ਹੈ ਲੈ ਵੀ ਚਲੋ ਸੇਵਾ ਪਾਣੀ ਦਾ ਪੁੰਨ ਹੈ ਜੀ। ਉਹਦੇ ਕਰਕੇ ਲੈ ਗਏ ਵੀਰੇ ਹੁਣ 12 13 ਮਹੀਨੇ ਟੈਂਕੀ ਸਾਡੀ ਉੱਥੇ ਹੀ ਸੀ ਜੀ।
ਬਿਲਕੁਲ ਬਿਲਕੁਲ ਕੈਮਰੇ ਤੋਂ ਕੱਢਦੇ ਕੱਢਦੇ ਪਹੁੰਚੇ?
ਹਾਂ ਵੀਰ ਜੀ ਅਸੀਂ ਜਿੱਥੇ ਮਤਲਬ ਕਿ ਸਾਡਾ ਮੋਰਚਾ ਹੀ ਬੈਠੇ ਸੀ ਉੱਥੇ ਇੱਕ ਫੈਕਟਰੀ ਹੈ ਜੀ ਬਰੂਨਾ ਦੀ ਕੰਪਨੀ ਹੈ ਜੀ ਉਹਦੇ ਸਾਹਮਣੇ ਕੈਮਰੇ ਲੱਗੇ ਨੇ ਜੀ।
ਹਾਂ। ਹਾਂ।
ਅਸੀਂ ਉਹ ਕੈਮਰੇ ਚਲੋ ਅਸੀਂ ਉੱਧਰ ਮੰਤਰੀ ਉਹਨੇ ਬੁਲਾਏ ਜੀ ਉਹਨਾਂ ਨੇ ਸਰਪੰਚਾਂ ਨੇ।
ਹਾਂ।
ਅਸੀਂ ਗਏ ਤੇ ਉੱਥੇ ਕਿੰਨੀ ਤਰੀਕ? 23 ਜੀ ਆ 22 ਜੀ। 22 ਤਰੀਕ ਨੂੰ ਪਹੁੰਚੇ ਜੀ ਉਹਨਾਂ ਦੇ ਕਾਨਫਰੰਸ ਤੇ ਢਾਬੇ ਤੇ ਜੀ।
ਅੱਛਾ। ਹੂੰ।
ਅਸੀਂ ਪਿੰਡਾਂ ਪੁੰਡਾਂ ਗੇੜਾ ਦੇ ਕੇ ਜਦੋਂ ਨਹੀਂ ਲੱਭੀ ਅਸੀਂ ਉਹਨੂੰ ਬਾਈਆਂ ਨੂੰ ਰਿਕੁਐਸਟ ਕਰੀ ਵੀ ਸਾਨੂੰ ਕੈਮਰੇ ਚੈੱਕ ਕਰਾਓ ਜੀ ਉਹ ਕੰਪਨੀ ਦੇ।
ਹੂੰ।
ਅਸੀਂ ਕੈਮਰੇ ਥਰੂ ਚੈੱਕ ਕਰਵਾ ਕੇ ਉਸ ਤੋਂ ਬਾਅਦ ਅੱਗੇ ਕੈਮਰੇ ਚੈੱਕ ਕਰੇ ਥਾਣੇ ਤੱਕ ਜੀ।
ਹੂੰ
ਕੈਮਰੇ ਇੱਦਾਂ ਹੀ ਆ ਰਹੇ ਆ ਰਾਜਪੁਰੇ ਰੋਡ ਤੇ ਇੰਟਰ ਟਰੈਕਟਰ ਮਗਰ।
ਕਿਹੜੀਆਂ ਆਪਾਂ ਨੇ ਵੀਡੀਓ ਲਾਈਆਂ ਸੀ ਹਾਂ
ਹਾਂ ਜਿਹੜੇ ਵੀਡੀਓ ਬਾਹਰ ਕਰੇ ਮਰੇ ਉਹ ਸਾਰੇ ਕੈਮਰੇ ਕੱਢੇ ਜੀ। ਉਹ ਕੈਮਰਾ ਕਰਕੇ ਵੀ ਚਲੋ ਸਾਡਾ ਮਤਲਬ ਕਿ ਬਹੁਤ ਕੰਮ ਲਵੇ ਲੱਗਿਆ ਜੀ। ਸਾਰੇ ਬੰਦੇ ਸਾਥ ਦਿੱਤਾ ਜੀ।
ਠੀਕ ਆ ਠੀਕ ਆ ਬਾਈ।
ਸਰਪੰਚਾਂ ਨੇ ਲਵੇ ਲਾਉਣੇ ਪਿੰਡਾਂ ਸਾਰਿਆਂ ਸਾਥ ਸਾਡੇ ਨਾਲ 10 ਸਰਪੰਚ ਦੀ ਨਾਲ ਜੀ।
ਹਾਂ।
ਮਨਿੰਦਰ ਬਾਈ ਹੋਣੀ ਜੀ ਤੇ ਸੋਨੂ ਬਾਈ ਹੋਣੀ।
ਹੋਰ ਕਿੰਨਾ ਕੁ ਨੁਕਸਾਨ ਹੋ ਗਿਆ ਵੀ ਇਹ ਤੁਸੀਂ
ਨੁਕਸਾਨ ਵੀਰੇ ਬਹੁਤ ਹਲੇ ਤਾਂ ਮੰਨ ਕੇ ਲਾ ਲਓ ਵੀਰੇ 100 ਟਰਾਲੀ ਤੋਂ ਉੱਤੇ ਵਾਲੇ ਮੰਨ ਕੇ ਟਰਾਲੀ ਚੋਰੀ ਹੈ ਜਿਹੜੀ ਗਾਇਬ ਹੈ 100 ਤੋਂ ਟੈਂਕੀਆਂ ਦੇ ਵੀਰੇ ਵੱਡੇ ਵੀਰੇ ਜਿਹੜੇ ਸਟੀਲ ਦੇ ਟੈਂਕਰ ਨੇ ਇਹ ਵੀ ਚੋਰੀ ਨੇ ਤੇ 12 ਤੇ 14 16 ਫੁੱਟ ਟਰਾਲੇ ਜੀ।
100 ਤੋਂ ਉੱਪਰ। ਟਰਾਲੀਆਂ ਵੀ ਵੱਡੇ ਵੱਡੇ ਟਰਾਲੇ ਨੇ ਮਹਿੰਗੇ ਨੇ ਕਿਹੜੇ? ਹਾਂ।
ਤੇ ਟਰੈਕਟਰ ਵੀ ਵਿੱਚ ਚੋਰੀ ਨੇ ਜੀ। ਜਿਹੜੇ ਗਾਇਬ ਹੀ ਨਹੀਂ ਪਤਾ ਨਹੀਂ ਲੱਗਦਾ ਬਾਹਰ ਜਿਹੜੇ ਨਵੇਂ ਨੇ ਜੀ।
ਮੈਂ ਤਾਂ ਇਹ ਸੁਣੀ ਵੀ ਦਿੱਲੀ ਤੋਂ ਪਰਾਂ ਟਪਾਤੀਆਂ।
ਹਾਂ ਵੀਰ ਜੀ ਉਹ ਅਸੀਂ ਕੱਲ੍ਹ ਵੀ ਇਹ ਸੁਣਿਆ ਜੀ ਉੱਥੋਂ ਮਤਲਬ ਕਿ ਪੰਚਾਇਤਾਂ ਸਰਪੰਚਾਂ ਤੋਂ ਵੀ ਉੱਧਰ ਜਿਹੜੇ ਬਾਹਰ ਵੀ ਲੰਘੇ ਜੀ ਹਰਿਆਣੇ ਕੇ ਨਹੀਂ ਸੰਭੂ ਬਾਰਡਰ ਜੀ ਹਾਂਜੀ ਅੱਜ ਉੱਪਰ ਦੌ ਲਾ ਲਿਆ ਜੀ, ਹਾਂਜੀ, ਹਾਂ।
ਹਾਂ। ਬਾਹਰ ਲੰਘੇ ਲੈ ਗਏ ਲੋਕ। ਲੋਕਾਂ ਨੇ ਦੌ ਲਾ ਲਿਆ ਆਪਦਾ ਵੀ ਕਿਵੇਂ ਹਾਂ ਬਿਲਕੁਲ ਬਿਲਕੁਲ। ਤਾਂ ਮਿੱਤਰੋ ਬਾਈ ਹੋਰਾਂ ਦੀ ਜਿਹੜੀ ਟੈਂਕੀ ਆ ਟੈਂਕੀ ਗਈ ਬਾਈ ਹੋਰਾਂ ਦੀ ਮਿਲ। ਮੈਂ ਪਹਿਲਾਂ ਵੀ ਦੱਸਿਆ ਵੀ ਤੁੰਗਾ ਪਿੰਡਾ ਛੋਟਾ ਪਿੰਡਾ ਵੋਟ ਬਹੁਤ ਘੱਟ ਆ ਉਰੇ। ਇਹਨਾਂ ਨੇ ਬਾਈ ਹੋਰਾਂ ਨੇ ਸੇਵਾ ਵਾਸਤੇ ਲੈਤੀ ਹੋਈ ਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਕਿਸੇ ਦਾ ਕੋਈ ਸਮਾਨ ਹੋਰ ਕੋਈ ਖੋਇਆ ਹੈ ਜਾਂ ਕੋਈ ਟਰਾਲੀ ਆ ਟੈਂਕਰ ਆ ਕੋਈ ਵੀ ਚੀਜ਼ ਆ ਕੋਸ਼ਿਸ਼ ਕਰਾਂਗੇ ਲੱਭਣ ਦੀ ਲੱਭਿਆ ਜਾਵੇ ਵੀਡੀਓ ਵਾਇਰਲ ਕਰਕੇ ਅ, ਤਾਂ ਦੱਸਿਓ ਜਰੂਰ ਬਾਈ। ਧੰਨਵਾਦ।